ਕਿ ਇਹ ਜਿਹੜਾ ਕੰਮ ਹਨ ਇਹ ਬੜਾ ਹੱਥਾਂ ਨਾਲ ਦਿੱਤੀਆਂ ਗੰਡਾਂ ਦੰਦਾਂ ਨਾਲ ਖੋਲਣੀਆਂ ਔਖੀਆਂ ਹੋ ਜਾਂਦੀਆਂ ਨੇ ਇਹ ਕੰਮ ਚ ਨਾ ਪਉ ਨੁਕਸਾਨ ਹੋਊਗਾ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਯਾਦ ਹੈ ਲੁਧਿਆਣੇ ਦੀ ਪ੍ਰੈਸਾ ਤੁਹਾਨੂੰ ਤਾਂ ਹੀ ਪ੍ਰੈਸ ਕਾਨਫਰੰਸ ਵੀ ਲੁਧਿਆਣੇ ਕੀਤੀ ਹੈ ਚੰਡੀਗੜ੍ਹ ਨਹੀਂ ਕੀਤੀ ਕਿ ਜਦ ਭਾਰਤਪੁਸ਼ਪਨ ਆਸ਼ੂ ਜੀ ਨੂੰ ਵਿਜੀਲੈਂਸ ਪੜਨ ਆਈ ਹੈ ਤੇ ਅੱਜ ਯੂਨੀਅਨ ਮਨਿਸਟਰ ਨੇ ਰਮਨੀਤ ਸਿੰਘ ਮਿੱਟੂ ਉਹਨਾਂ ਨੇ ਫਿਜ਼ੀਕਲੀ ਉਸ ਐਸਪੀ ਨੂੰ ਰੋਕਿਆ ਕਿ ਮੈਂ ਤੈਨੂੰ ਭਾਰਤਪੁਸ਼ਪਨ ਨੂੰ ਲਿਜਾਣ ਨਹੀਂ ਦੇਣਾ ਉਹਦਾ ਕੁਛ ਨਾ ਹੋਇਆ ਜਿੱਥੇ ਐਗਜ਼ੈਕਟ ਅਬਸਟਰਕਸ਼ਨ ਕੀਤੀ ਗਈ ਜਿੱਥੇ ਉਹਨਾਂ ਨੂੰ ਆਊਟਲਾਈਨ ਦੀ ਡਿਊਟੀ ਨੂੰ ਮੌੜ ਤੋਂ ਨਾਲੇ ਉਹ ਯੂਨੀਫਾਰਮ ਸੀਗੇ ਹੁਣ ਇਹਦਾ ਨਤੀਜਾ ਹੈ ਮਤਲਬ ਇਹਦਾ ਇੱਕੋ ਹੀ ਨਿਕਲਦਾ ਹੈ ਕਿ ਸਰਦਾਰ ਵਿਕਰਮ ਸਿੰਘ ਮਜੀਠੀਆ ਸਰਕਾਰ ਲਈ ਇੱਕ ਟੈਰਰ ਬਣ ਗਿਆ ਉਹਨਾਂ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਜੇ ਵਿਕਰਮ ਸਿੰਘ ਮਜੀਠੀਆ ਐਜ਼ ਅ ਫਰੀ ਸਿਟੀਜ਼ਨ ਆਫ ਪੰਜਾਬ ਪੰਜਾਬ ਦੇ ਪਿੰਡਾਂ ਚ ਸ਼ਹਿਰਾਂ 'ਚ ਤੇ ਸੜਕਾਂ 'ਤੇ ਫਿਰੂਗਾ ਸਾਡਾ ਨਿਕਲਣਾ ਘਰ ਤੋਂ ਔਖਾ ਹੋ ਜੂਗਾ ਤੇ ਉਸ ਕਰਕੇ ਹੁਣ ਉਹਨਾਂ ਦੀ ਮੈਕਸੀਮਮ ਕੋਸ਼ਿਸ਼ ਇਹ ਹੈ ਕਿ ਪਾਈ ਹੋ ਕੋਰਕ ਰੁਕ ਮਜੀਠੀਆ ਸਾਹਿਬ ਨੂੰ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਨਾ ਕਿਸੇ ਤਰ੍ਹਾਂ ਉਲਝਾਈ ਰੱਖੀਏ ਨਾਲੇ ਮੈਂ ਦੂਸਰਾ ਇਹਦਾ ਕਾਰਨ ਇਹ ਸਮਝਦਾ ਕਿ ਬੀਬਾ ਗਨੀਵ ਨੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਪੁਲਿਸ ਦੇ ਅਗੇਂਸਟ ਕੇਸ ਰਜਿਸਟਰ ਕਰਨ ਲਈ ਸ਼ਿਕਾਇਤ ਦਿੱਤੀ ਹੈ ਉਹਦੇ ਲਈ ਇਹ ਕਰਾਉਂਡ ਕਾਊਂਟਰ ਪ੍ਰੈਸ਼ਰ ਖੜਾ ਕਰਕੇ ਕਿਵੇਂ ਜੇ ਤੁਸੀਂ ਕੇਸ ਕਰਾਉਣਾ ਕਿਉਂਕਿ ਉਹ ਕੇਸ ਰਜਿਸਟਰ ਹੋ ਜਾਣਾ ਉਸ ਘਰ ਦੀ ਅਲਾਟੀ ਵਿਭਾ ਗਨੀਵਕੌਰ ਐਮਐਲਏ ਮਜੀਠੀਆ ਦੇ ਉਹ ਅੰਮ੍ਰਿਤਸਰ ਸਾਹਿਬ ਨੇ ਟੀਵੀ ਵਿੱਚ ਕੈਚ ਹੋਈ ਹਰ ਚੀਜ਼ ਕਿ ਉਹ ਅੰਮ੍ਰਿਤਸਰ ਸਾਹਿਬ ਨੇ ਉਹਨਾਂ ਦੇ ਘਰ ਬਿਨਾ ਵਰੰਟਾ ਤੋਂ ਬਿਨਾ ਗਨੀਵਕੌਰ ਮਜੀਠੀਆ ਦੇ ਅਗੇਸ਼ਟ ਕੋਈ ਕੇਸ ਦੇ ਇਹਨਾਂ ਨੇ ਕ੍ਰਿਮੀਨਲ ਟ੍ਰੈਸ ਪਾਸ ਕੀਤਾ ਸੋ ਮੈਂ ਗੱਲ ਬੜੀ ਅੱਜ ਤੁਹਾਡੇ ਰਾਹੀਂ ਇੱਕੋ ਗੱਲ ਕਹਿਣੀ ਚਾਹੁੰਦਾ ਸਰਕਾਰ ਨੂੰ ਕਿ ਇਹਨਾਂ ਗੱਲਾਂ 'ਚ ਬੜੀਆਂ ਸਰਕਾਰਾਂ ਆਈਆਂ ਮਿਸਿਸ ਇੰਦਰਾ ਗਾਂਧੀ ਨੇ ਆਪਣੇ ਸਰਵਾਈਵਲ ਲਈ ਕੋਸ਼ਿਸ਼ ਕੀਤੀ ਕਿ ਮੈਂ ਐਮਰਜੈਂਸੀ ਲਾਦਾ ਕਾਨੂੰਨ ਖਤਮ ਕਰਦਾ ਫੰਡਾਮੈਂਟਲ ਰਾਈਟਸ ਖਤਮ ਕਰਦਾ ਉਹਦਾ ਨਤੀਜਾ ਕੀ ਹੋਇਆ ਕਿ ਕਾਂਗਰਸ ਵੀ ਖਤਮ ਹੋ ਗਈ ਤੇ ਜਨਤਾ ਪਾਰਟੀ ਆ ਉਹਦੀ ਹੋਮ ਚਾਈ ਇਹ ਸਰਕਾਰ ਆਮ ਆਦਮੀ ਪਾਰਟੀ ਦੀ ਇਹ ਏਸੇ ਗੱਲ ਸ਼ੋਂਚ ਆਈ ਸੀਗੀ ਕਿ ਅਸੀਂ ਜਿਹੜੀਆਂ ਦੂਸਰੀਆਂ ਪਾਰਟੀਆਂ ਦੀਆਂ ਸਰਕਾਰਾਂ ਨੇ ਉਹਨਾਂ 'ਚ ਸੁਣਵਾਈ ਨਹੀਂ ਹੁੰਦੀ ਕਾਨੂੰਨ ਦਾ ਰਾਜ ਨਹੀਂ ਰਹਿੰਦਾ ੱੱੱਕਾ ਹੁੰਦਾ ਲੋਕਾਂ ਦੀ ਗੱਲ ਨਹੀਂ ਸੁਣੀ ਜਾਂਦੀ ਪਰ ਜਿਹੜੇ ਇਹਨਾਂ ਨੇ ਆਗੇ ਚਾਂਚੜਾ ਤਾਂ ਇਹਨਾਂ ਨੇ ਆਪਣੇ ਆਪ ਨੂੰ ਐਨਾ ਬੁਰੀ ਤਰ੍ਹਾਂ ਐਕਸਪੋਜ਼ ਕਰਤਾ ਹੈ ਤੇ ਮੈਂ ਸਮਝਦਾ ਕਿ ਇਹਨਾਂ ਨੂੰ ਇੱਕ ਗੱਲ ਬੋਰ ਬੜੀ ਕਲੀਅਰ ਕਰ ਦੇਣੀ ਚਾਹੁੰਦਾ ਕਿ ਸ਼ਾਇਦ ਉਹ ਇਸ ਭ੍ਰੇਖੇ 'ਚ ਹੋਣ ਇਹ ਸਰਦਾਰ ਵਿਕਰਮ ਸਿੰਘ ਮਜੀਠੀਆ ਲੜਾਈ ਕੱਲੀ ਲੜ ਰਿਹਾ ਹੈ ਇਹ ਲੜਾਈ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ ਹੈ ਅਕਾਲੀ ਦਲ ਸਮੁੱਚਾ ਉਹਨਾਂ ਨਾਲ ਚਟਾਨ ਵਾਂਗੂ ਖੜਾ ਹੈ ਤੇ ਕਿਸੇ ਵੀ ਤਰ੍ਹਾਂ ਸਰਕਾਰ ਨੂੰ ਉਹਨਾਂ ਦੇ ਈਵਲ ਡਿਜ਼ਾਈਨਸ ਵਿੱਚ ਵਨ ਆਫਟਰ ਅਨਦਰ ਝੂਠੇ ਕੇਸ ਰਜਿਸਟਰ ਕਰਕੇ ਮਜੀਠੀਆ ਸਾਹਿਬ ਨੂੰ ਨੀਵਾ ਦਿਖਾ ਕੇ ਜਾਂ ਡਰਾ ਕੇ ਆਪਣੀ ਬੋਲੀ ਬਣਾਉਣ ਦੀ ਜੋ ਕੋਸ਼ਿਸ਼ ਕਰਨਗੇ ਉਹ ਮੱਤ ਇਸ ਭ੍ਰਿਖੇ ਚ ਰਹਿਣ ਮੈਂ ਹੁਣ ਜੀਮਾ ਸਾਹਿਬ ਨੂੰ ਕਹੂੰਗਾ ਕਿ ਉਹ ਆਪਣੀ ਅੱਗੇ ਗੱਲ ਕ腐ਸ਼ਨ ਵਾਲੇ ਈਸ਼ੂ ਤੇ ਲਿਆ ਗਰੀਵਾਲ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ ਕਿ ਜਿਹੜਾ ਨਵਾਂ ਦੌਰ ਹੋ ਗਿਆ ਨਾ ਕਿ ਲੀਡਰਾਂ ਦੀ ਪੋਲਿਟੀਕਲ ਜਿਹੜੀਆਂ ਪਰਸੀਕਿਊਸ਼ਨ ਦਾ ਇੱਕ ਤਾਇਆ ਕਿ ਕੇਸ ਦਰਜ ਕਰ ਦਿਓ ਕੇਸ ਝੂਠਾ ਦਰਜ ਕਰਨ ਤੋਂ ਬਾਅਦ ਜੇਲਾਂ ਦੇ ਵਿੱਚ ਜਿਹੜਾ ਇਸ ਤਰੀਕੇ ਦਾ ਬਿਹੇਵ ਕਰੋ ਕਿ ਉਹਦੇ ਮੁੱਢਲੇ ਅਧਿਕਾਰ ਵੀ ਖਤਮ ਕਰ ਦਿਓ ਫਿਰ ਮੁਲਾਕਾਤਾਂ ਦਾ ਜਿਹੜਾ ਸਰਦਾਰ ਜਿਹੜਾ ਜੇਲ੍ਹ ਮੈਨੂਅਲ ਦੇ ਅਨਸਾਰ ਕਦੀ ਵੀ ਜਿਹੜੀ ਮੁਲਾਕਾਤ ਨਹੀਂ ਕੀਤੀ ਜਾਂਦੀ ਉਹ ਮੁਲਾਕਾਤਾਂ ਵੀ ਚਲਾਈ ਕਰਦਾ ਇਸ ਕਰਕੇ ਇਥੋਂ ਪਤਾ ਲੱਗਦਾ ਕਿ ਸਰਕਾਰ ਕਿੰਨੇ ਨੀਵੇਂ ਦਰਜੇ ਤੇ ਕੰਮ ਕਰਦੀ ਜਿਹੜਾ ਗਰੇਵਲ ਸਾਹਿਬ ਨੇ ਇੱਕ ਸੈਟਿੰਗ ਐਮਐਲਏ ਦੇ ਘਰ ਦੇ ਵਿੱਚ ਪ੍ਰਸਪ ਸਿੰਘ ਦੀ ਗੱਲ ਕੀਤੀ ਹੈ ਉਹ ਤਾਂ ਆਲਰੇਡੀ ਬੀਬਾ ਗਰੀਨ ਕੌਰ ਜੀ ਥਾਡੇ ਕੋਲ ਵੀ ਫਾਇੰਡ ਕੀਤੀ ਹੈ ਸਰਦਾਰ ਸਮਵੀਰ ਸਿੰਘ ਬਾਦਲੂ ਸਾਹਿਬ ਨੇ ਗਵਰਨਰ ਸਾਹਿਬ ਤੋਂ ਸਮਾਂ ਵੀ ਮੰਗਿਆ ਸੀ ਆ ਦੋ ਤਿੰਨ ਦਿਨ ਪਹਿਲਾਂ ਜਿਸਨ ਸਾਡੀ ਮੀਟਿੰਗ ਸੀ ਪਰ ਗਵਰਨਰ ਸਾਹਿਬ ਦਾ ਥੋੜਾ ਜਿਹਾ ਹੈਲਥ ਇਸ਼ੂ ਹੋਣ ਕਰਕੇ ਉਹਨਾਂ ਨੇ ਕਿਹਾ ਸੀ ਕਿ ਹਫਤਾ ਤੱਕ ਆਲੇ ਪਬਲਿਕ ਨੂੰ ਨਹੀਂ ਮਿਲ ਰਿਹਾ ਉਹਦੇ ਤੇ ਡੈਲੀਗੇਸ਼ਨ ਜਿਹੜਾ ਪ੍ਰਧਾਨਤੀ ਅਗਵਾਈ ਦੇ ਵਿੱਚ ਜਾ ਵੀ ਰਿਹਾ ਸਾਡਾ ਕਿਉਂਕਿ ਅਸੀਂ ਇਹ ਨਹੀਂ ਕਿ ਕੋਈ ਜਿਹੜਾ ਇਸ਼ੂ ਹੈ ਇਹਨੂੰ ਲਾਈਟਲੀ ਲੈ ਰਹੇ ਹਾਂ ਹਰ ਚੀਜ਼ ਨੂੰ ਅਸੀਂ ਜਿਹੜਾ ਲੋਜੀਕਲ ਕਨਕਲੋਜਨ ਤੱਕ ਲੈ ਕੇ ਜਾਵਾਂਗੇ ਕਿਉਂਕਿ ਠੀਕ ਹੈ ਸਰਕਾਰ ਦਾ ਜੋਰ ਲੱਗਿਆ ਕਿ ਹਰ ਚੈਨਲ ਨੂੰ ਜਿਹੜਾ ਬਲੌਗ ਕਰਕੇ ਤੇ ਹਰ ਜਗ੍ਹਾ ਤੇ ਇਨਸਾਫ ਨੂੰ ਜਿਹੜਾ ਉਹ ਪ੍ਰਨੋਮ ਕਰਨ ਤੇ ਲੱਗੇ ਹੋਏ ਆ ਵੀ ਟਾਈਮ ਲੱਗੇ ਪਰ ਇਹ ਸਾਲੀਆਂ ਚੀਜ਼ਾਂ ਜਿਹੜੀਆਂ ਲੋਜੀਕਲ ਸਬੂਤ ਤੱਕ ਇੱਕ ਇੱਕ ਕਰਕੇ ਅਸੀਂ ਲੈ ਕੇ ਜਾਵਾਂਗੇ ਤੁਜੀ ਜਿਹੜੀ ਗੱਲ ਹੈ ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਲੋਕਾਂ ਨੇ ਐਡੀ ਵੱਡੀ ਸ਼ਕਤੀ ਇਹ ਸਰਕਾਰ ਨੂੰ ਦੇ ਦਿੱਤੀ ਅੱਜ ਹਾਲਾਤ ਇਹ ਆ ਕਿ ਹੌੜੀ ਹੌੜੀ ਇੱਕ ਇੱਕ ਕਰਕੇ ਤੇ ਜਿੱਥੇ ਕਿਤੇ ਪੰਜਾਬੀ ਦਾ ਹੱਕ ਹੁੰਦਾ ਉਸ ਹੱਕ ਤੋਂ ਉਹਨੂੰ ਵਾਂਝਾ ਕੀਤਾ ਜਾਂਦਾ ਜੇ ਤਾਂ ਕਿਤੇ ਨੌਕਰੀਆਂ ਦੇਣੀਆਂ ਤੇ ਦਿੱਲੀ ਤੋਂ ਜਿਹੜਾ ਸਟਾਫ ਵਿਹਲਾ ਹੋਇਆ ਉਹਨੂੰ ਲੱਖਾਂ ਰੁਪਏ ਦੀ ਜਿਹੜੀ ਪੇਮੈਂਟ ਦੇ ਅਗੇਂਸਟ ਕਿਸੇ ਨੂੰ ਪਬਲਿਕ ਰਿਲੇਸ਼ਨ ਦੇ ਵਿੱਚ ਕਿਸੇ ਨੂੰ ਸੀਐਮ ਹਾਊਸ ਦੇ ਵਿੱਚ ਕਿਸੇ ਨੂੰ ਕੋਈ ਯੂਨੀਵਰਸਿਟੀ ਦੇ ਵਿੱਚ ਲਿਆ ਕੇ ਹਰ ਤਰ੍ਹਾਂ ਦੇ ਨਾਲ ਜਿਹੜੇ ਸਾਡੇ ਪੰਜਾਬ ਦੇ ਟੁਕੀ ਆ ਉਹਨਾਂ ਦੇ ਜਿਹੜੇ ਹੱਕ ਆ ਉਹ ਖੋਜ ਜਾਂਦੇ ਦੂਜਾ ਹੁੰਦਾ ਜਿਹੜੇ ਸਾਡੇ ਮਿਹਨਤ ਕਰਕੇ ਕੋਈ ਟੈਂਟ ਵਾਲਾ ਕੋਈ ਸਾਊਂਡ ਵਾਲਾ ਕੋਈ ਦੂਜਾ ਰੋਟੀ ਖਾਂਦਾ ਸੀ ਉਹ ਵੀ ਸਿਸਟਮੇਟਿਕ ਤਰ੍ਹਾਂ ਬਣ ਗਿਆ ਕਿ ਸਾਰੇ ਪੈਕੇਜ ਪੜਾ ਕੇ ਦਿੱਲੀ ਦੀਆਂ ਕੰਪਨੀਆਂ ਆ ਜਾਂਦੀਆਂ ਪਿੱਛੇ ਕਿਸੇ ਨੇ ਹਾਈਲਾਈਟ ਵੀ ਕੀਤਾ ਸੀ ਜਾ ਕੇ ਕਿਤੇ ਰੈਲੀ ਹੋ ਰਹੀ ਸੀ ਆਪਦੀ ਜਨੰਦਰ ਤੇ ਉਹਨੇ ਇੱਕ ਇੱਕ ਚੀਜ਼ ਇਹਨਾਂ ਨੂੰ ਪੁੱਛੀ ਸੀ ਕਿ ਮਜ਼ਦੂਰ ਕਿੱਥੋਂ ਹੁੰਦੇ ਕਹਿੰਦਾ ਜੋ ਵੀ ਬਾਹਰ ਹੁੰਦੇ ਜਿਹੜਾ ਸਾਡੇ ਲੋਕਾਂ ਦਾ ਹੱਕ ਆ ਆਹ ਲੈਂਡ ਕੂਡਿੰਗ ਪਾਲਿਸੀ ਦੇ ਵਿੱਚ ਵੀ ਇਹੀ ਹੈ ਕਿ ਜਿਹੜੇ ਵੱਡੇ ਬਿਲਡਰ ਹੈ ਉਹ ਸਾਰੇ ਦਿੱਲੀ ਤੋਂ ਤੇ ਦੂਜੇ ਸ਼ਹਿਰਾਂ ਤੋਂ ਲਿਆ ਕੇ ਤੇ ਕਿਸਾਨਾਂ ਦੀਆਂ ਜ਼ਮੀਨਾਂ ਉਹਨਾਂ ਦੇ ਹਵਾਲੇ ਕਰਨ ਦਾ ਕੰਮ ਜਿਹੜਾ ਚੱਲਦਾ ਪਿਆ ਇਸ ਪਾਸੇ ਵੀ ਸਾਡੇ ਪੰਜਾਬ ਦੇ ਲੋਕਾਂ ਦਾ ਹੱਕ ਮਰ ਗਿਆ ਜਿਹੜੀਆਂ ਪੋਲੀਟੀਕਲ ਅਪਾਇੰਟਮੈਂਟ ਹੁੰਦੀਆਂ ਆਹ ਪੋਲੂਸ਼ਨ ਬੋਰਡ ਦਾ ਚੇਅਰਮੈਨ ਲੱਗਿਆ ਕਿ ਨਹਿਰਾ ਦਾ ਚੇਅਰਮੈਨ ਲੱਗਿਆ ਸੀ ਹੋਰ ਇਸ ਤਰ੍ਹਾਂ ਦੀਆਂ ਇੰਪੋਰਟੈਂਟ ਨਿਯੁਕਤੀਆਂ ਹੁੰਦੀਆਂ ਉੱਥੇ ਵੀ ਦਿੱਲੀ ਤੋਂ ਆ ਕੇ ਬੰਦੇ ਜਿਹੜੇ ਆ ਇੱਥੇ ਆ ਕੇ ਲੱਗ ਜਾਂਦੇ ਤੇ ਹੁਣ ਅਗਲਾ ਜਿਹੜਾ ਕਦਮ ਸਰਕਾਰ ਲੈ ਰਹੀ ਐ ਕਿ ਮੰਡੀ ਬੋਰਡ ਦੀਆਂ ਸੜਕਾਂ ਦਾ ਰਿਪੇਅਰ ਦਾ ਕੰਮ ਜਿਹੜਾ ਉਹ ਸ਼ੁਰੂ ਹੋਇਆ 11-1200 ਕਰੋੜ ਦੇ ਟੈਂਡਰ ਲੱਗਣਿਆ ਤੇ ਜਿਹੜੇ ਸਾਡੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਛੋਟੇ-ਛੋਟੇ ਠੇਕੇਦਾਰ ਆ ਉਹਨਾਂ ਨੂੰ ਵਿਚਾਰਿਆਂ ਨੂੰ ਇਸ ਗੱਲ ਦਾ ਬੜਾ ਜਿਹੜਾ ਵੱਡੀ ਰਾਹਤ ਹੁੰਦੀ ਐ ਕਿ ਚਲੋ ਇੱਕ ਅੰਦਾ ਠੇਕਾ ਉਹਨਾਂ ਨੂੰ ਲੋਕਲ ਜਿੱਥੇ ਬੈਠੇ ਹੁੰਦੇ ਆ ਉੱਥੇ ਸਥਾਨਕ ਪੱਧਰ ਤੇ ਮਿਲ ਜਾਂਦਾ ਤੇ ਆਪਣੀ ਮਿਹਨਤ ਦੇ ਨਾਲ ਉਹਨਾਂ ਦੀ ਰੋਟੀ ਰੋਜੀ ਚੱਲ ਜਾਂਦੀ ਹੁਣ ਜਿਹੜਾ ਨਵਾਂ ਕੰਮ ਹੈ ਆ ਕੱਲ ਠੇਕੇਦਾਰਾਂ ਨੇ ਵੀ ਤੇ ਪ੍ਰੈਸ ਕਾਨਫਰੰਸ ਕੀਤੀ ਆ ਨਵਾਂ ਜਿਹੜਾ ਕੰਮ ਹੈ ਕਿ ਆਰਡਰ ਹੋ ਗਏ ਜਿਹੜੇ ਦਿੱਲੀ ਵਾਲਿਆਂ ਦੇ ਬੈਠੇ ਆ ਇੱਥੇ ਸੂਬੇਦਾਰ ਇੱਥੇ ਵਿਭਾਗਾਂ ਚ ਕਿ 50 ਕਰੋੜ ਤੋਂ ਘੱਟ ਕਿਸੇ ਦਾ ਟੈਂਡਰ ਨਹੀਂ ਲੱਗੇਗਾ ਤੇ ਭਾਵੇਂ ਸਾਰੇ ਜਿਹੜੇ ਦੇ ਕੰਮ ਇਕੱਠੇ ਕਰਨੇ ਪੈਣ ਤੇ ਭਾਵੇਂ ਉਸ ਤੋਂ ਵੀ ਨਾਲ ਅੱਗੇ ਦੂਰ ਜਾ ਕੇ ਕੰਮ ਜਿਹੜੇ ਇਕੱਠੇ ਕਰਨੇ ਪੈਣ ਉਹ ਟੈਂਡਰ ਜਿਹੜਾ ਹੈਗਾ ਉਹ ਸਿਰਫ 50 ਕਰੋੜ ਤੋਂ ਉੱਪਰ ਵਾਲੇ ਦਾ ਲੱਗੇਗਾ ਜਿੱਦ ਵਿੱਚ ਮੈਨੂੰ ਸਾਡਾ ਧਿਆਨ ਨੇ ਛੋਟੇ ਠੇਕੇਦਾਰਾਂ ਨੇ ਤੇ ਇੱਕ ਵੀ ਵਿਚਾਰਾ ਉਸ ਕੈਟਾਗਰੀ 'ਚ ਨਹੀਂ ਰਹਿ ਜਾਂਦਾ ਜਿਹੜਾ ਉਹਦਾ ਠੇਕਾ ਪਾ ਲੂਗਾ ਤੇ ਕੰਮ ਫਿਰ ਜਿਹੜੇ ਠੇਕੇਦਾਰ ਆਉਣੇ ਆ 12 ਠੇਕੇਦਾਰ ਆਉਣਗੇ ਉਹਨਾਂ ਨਾਲ ਮੋٹے ਰੇਟ طے ਹੋ ਜਾਣਗੇ ਵੱਧ ਰੇਟ ਤੇ ਉਹਨਾਂ ਨੂੰ ਟੈਂਡਰ ਦਿੱਤੇ ਜਾਣਗੇ ਤੇ ਕੰਮ ਉਹਨਾਂ ਨੇ ਫਿਰ ਗੋਦਾਮ ਬਣਾ ਕੇ ਜਿਹੜੇ ਸਾਡੇ ਪੰਜਾਬ ਦੇ ਮਿਹਨਤੀ ਠੇਕੇਦਾਰ ਇਹਨਾਂ ਦੇ ਕੋਲੋਂ ਕਰਾਉਣਾ ਇਹਨਾਂ ਨੂੰ ਜਿਹੜਾ ਲੈਬਰੇਟ ਦੇ ਕੇ ਤੇ ਇਹਨਾਂ ਕੋਲੋਂ ਕੰਮ ਕਰਾਉਣਗੇ ਤੇ ਆਪ ਉੱਥੇ ਦਫ਼ਤਰਾਂ 'ਚ ਬੈਠੇ ਜਿਹੜੇ ਸਾਰੇ ਆ ਉਹ ਮੋਟੀਆਂ ਜਣੀਆਂ ਉਹ ਕਮਾਈਆਂ ਕਰਨਗੇ ਇਸ ਕਰਕੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਕਿ ਮਾੜਾ ਮੋਟਾ ਪੰਜਾਬ ਦੇ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਇੰਨੀ ਵੱਡੀ ਤੁਹਾਨੂੰ ਸ਼ਕਤੀ ਦਿੱਤੀ ਹੈ ਇਹਦਾ ਕਾਰਨ ਤਾਂ ਦੱਸੋ ਕਿ ਕੀ ਸਾਡੇ ਜਿਹੜੇ ਪੰਜਾਬ ਦੇ ਠੇਕੇਦਾਰ ਇੰਨੇ ਸਾਡਾ ਤੋਂ ਸੜਕਾਂ ਬਣਾਉਂਦੇ ਆਏ ਆ ਕੀ ਉਹਨਾਂ ਨੂੰ ਤਜਰਬਾ ਨਹੀਂ ਹੈ ਸੜਕਾਂ ਬਣਾਉਂਦਾ ਪਾਰਟੀ ਤਾਂ ਬਣਾਈ ਆਮ ਆਦਮੀ ਪਾਰਟੀ ਉਹਨੇ ਤਾਂ ਕਿਹਾ ਕਿ ਛੋਟੇ ਤੋਂ ਛੋਟੇ ਬੰਦੇ ਨੂੰ ਜਿਹੜਾ ਅਸੀਂ ਇਨਵੋਲਵ ਕਰਾਂਗੇ ਉਹਨੂੰ ਉਹਦੇ ਅਧਿਕਾਰ ਲੈ ਕੇ ਦਿਆਂਗੇ ਤੇ ਹੁਣ ਜਿਹੜੇ ਚੰਗੇ-ਬੜੇ ਕਾਰੋਬਾਰੀ ਆ ਪੰਜਾਬ ਦੇ ਉਹਨਾਂ ਦਾ ਕੰਪੀਟੀਸ਼ਨ ਤੁਸੀਂ ਨੈਸ਼ਨਲ ਲੈਵਲ ਤੇ ਬੰਦਿਆਂ ਦੇ ਵਿੱਚ ਲਿਆ ਕੇ ਉਹਨਾਂ ਨੂੰ ਵੀ ਤੁਸੀਂ ਖਤਮ ਕਰੀ ਜਾਂਦੇ ਇਹ ਜਿਹੜੀ ਪਾਲਸੀ ਆ ਇਹ ਸਰਕਾਰ ਦੀ ਕਿ ਸਾਡਾ ਪੈਸਾ ਜਿਹੜਾ ਹੈਗਾ ਇਹ ਸਾਰਾ ਕਿਸੇ ਤਰੀਕੇ ਵੀ ਲੱਗੇ ਇਹ ਪੈਸਾ ਲੁੱਟ ਚ ਬਾਦ ਦੇ ਵੱਡੀ ਕ腐ਸ਼ਨ ਹੈ ਇਹਦੇ ਪਿੱਛੇ ਮੈਂ ਜਨਜਨ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜੋ ਪੁਰਾਣਾ ਸਿਸਟਮ ਸੀ ਉਹਦੇ ਮੁਤਾਬਕ ਜਿਹੜੇ ਸਥਾਨਕ ठेकेदार ਆ ਪੰਜਾਬ ਦੇ ਬਹੁਤਨੇ ਹਜ਼ਾਰਾਂ ਦੀ ਗਿਣਤੀ ਚ ਉਹਨਾਂ ਕਿੱਥੇ ਜਾਣਾ ਇਹਦਾ ਅੱਖਾਂ ਚ ਘੱਟਾ ਪਾ ਕੇ ਚਲੇ ਜਾਣਗੇ ਬਿੱਲ ਤੁਹਾਡੇ ਕੋਲ ਬੈਠਿਆ ਬੈਠਿਆ ਉਹਨਾਂ ਨੂੰ ਮਿਲ ਜਾਣਿਆ ਤੇ ਬਾਅਦ ਚ ਜਦੋਂ ਕੋਈ ਲੋੜ ਪੈਂਦੀ ਹੈ ਫਿਰ ਕੋਈ ਨੇੜੇ ਲੱਭਦਾ ਨਹੀਂ ਇਸ ਕਰਕੇ ਇਹ ਇਹ ਕਿਉਂ ਹੋ ਰਿਹਾ ਇਹਦਾ ਜਨਤਾ ਨੂੰ ਸਪਸ਼ਟ ਵੀ ਕਰਨ ਔਰ ਇਹਨੂੰ ਕੈਨਸਲ ਕਰਕੇ ਇਹਨੂੰ ਉਸੇ ਤਰੀਕੇ ਜਿਵੇਂ ਪਹਿਲਾਂ ਇੱਕ ਇੱਕ ਸੜਕ ਦੇ ਛੋਟੇ ਛੋਟੇ ਕੰਮਾਂ ਦੇ ਠੇਕੇ ਹੁੰਦੇ ਸੀ ਉਸੇ ਤਰੀਕੇ ਕਰਨ ਤਾਂ ਜੋ ਕੰਮ ਵੀ ਜਲਦੀ ਹੋਣਗੇ ਇਹ ਸ਼ਰਤ ਹੈ ਕਿ ਉਹਨਾਂ ਨੇ ਵੀ ਆ ਕੇ ਫਿਰ ਇਹਨਾਂ ਠੇਕੇਦਾਰਾਂ ਨੂੰ ਕਹਿਣਾ ਪਰ ਇਹਨਾਂ ਦੀ ਜਿਹੜੀ ਮਾੜੀ ਮੋਟੀ ਆਮਦਨ ਹੈ ਉਹ ਖਤਮ ਹੋ ਜਾਈ। ਇਸ ਕਰਕੇ ਇਹਦਾ ਵੀ ਮੈਂ ਸਰਕਾਰ ਤੋਂ ਜਵਾਬ ਪੁੱਛਦਾ ਹਾਂ ਛੋਟੇ ਜਿਹੜੇ ਇਸ਼ੂ ਹੈ ਇਹ ਲਈ ਕਿਰਪਾ ਕਰਕੇ ਤੁਹਾਡੇ ਲਈ ਅਸੀਂ ਰੱਖਦੇ ਹਾਂ ਆਸ ਕਰਦੇ ਹਾਂ ਕਿ ਸਰਕਾਰ ਇਹਦਾ ਜਵਾਬ ਦੇ। ਹੋਰ ਕੋਈ ਵੀ ਸਵਾਲ ਕਿਸੇ ਦਾ ਹੈ? ਸਰਿਕ ਸੁਖਜਿੰਦਰ ਰੰਧਾਵਾ ਨੇ ਕਿਹਾ ਕਿ ਲਾਇਨ ਆਰਡਰ ਰੱਖਾ ਖਰਾਬ ਹੋ ਤਾ ਵੀ ਮਨਛੇਲਾ ਤੋਂ ਮਕਿਆਣਾ ਰੱਖਿਓ ਉਹਦੇ ਪੀਟੇ ਨੂੰ ਕਮਕੀਆ ਸਿੱਸਾ ਕਿਸ ਤਰ੍ਹਾਂ ਦੇਈਂ ਤੁਨੂੰ ਨੁਕਸਾਨ ਮੇਰਾ ਖਿਆਲ ਹੈ ਕਿ ਹੁਣ ਲਾਇਨ ਆਰਡਰ ਦੇ ਤੱਕ ਕੋਈ ਸਾਡੋ ਕੋਈ ਤੈਨੂੰ ਬੋਲਣ ਦੀ ਲੋੜ ਨਹੀਂ ਆ ਪਰ ਤੱਖ ਨੂੰ ਪ੍ਰਬੰਧ ਦੀ ਲੋੜ ਹੁੰਦੀ ਹੈ ਪਹਿਲਾਂ ਤੇ ਦੱਸੋ ਵੀ ਕਿਤੇ ਕੋਈ ਬੰਦਾ ਇਹ ਗੱਲ ਵਖਰੀਆ ਕੋ ਹੁਣ ਫਾਰਮਰ ਹੋਮ ਮਿਨਿਸਟਰ ਵੀ ਇਸ ਲੈਵਲ ਤੇ ਆ ਗਏ ਉਹਨਾਂ ਦੇ ਵੀ ਬੱਚਿਆਂ ਨੂੰ ਜਿਹੜੀ ਧਮਕੀ ਆਉਣ ਲੱਗੀ ਕੋਈ ਬੰਦਾ ਮੈਨੂੰ ਦੱਸੋ ਵੀ ਜਿਹੜਾ ਸੇਫ ਆ ਕੋਈ ਇੱਕ ਬੰਦਾ ਤਾਂ ਕੋਈ ਹੋਵੇਗਾ ਵੀ ਇੱਕ categories ਪੰਜਾਬ ਤੋਂ ਕੋਈ ਰਾਤ ਨੂੰ ਸੌਂ ਨਹੀਂ ਪਾਇਆ ਪਰੋਤੀਆਂ ਜਿਹੜੀਆਂ ਉਹਦੀਆਂ ਕੱਲਾਂ ਆਉਂਦੀਆਂ ਤੇ ਡੋਕੀ ਜਿਹੜੇ ਕਈ ਅੰਦਰ ਖਾਤੇ ਵਿਚਾਰੇ ਸਮਝੌਤੇ ਕਰਕੇ ਆਪਣੇ ਦਿਨ ਕੱਢਦੇ ਪਏ ਆ ਕਈਆਂ ਦਾ ਪੁਲਿਸ ਸਮਝੌਤਾ ਕਰਾ ਦਿੰਦੀ ਹੈ ਤੁਸੀਂ ਆਪਣਾ ਸਾਰਨਾ ਵੀ ਐਵੇਂ ਕਿਤੇ ਜਾਣ ਲੱਗੋ ਤੁਸੀਂ ਜਿਹੜੀ ਵੱਡੀ ਗੱਲ ਹੈ ਜਿਵੇਂ ਕਹੀ ਹੈ ਤੁਹਾਡੇ ਗੱਲ ਤੇ ਕਿ ਅੱਜ ਸਿਚੁਏਸ਼ਨ ਇਹ ਹੋਈ ਪਈ ਆ ਕਿ ਇੱਕ ਤਾਂ ਹੁੰਦਾ ਨਾ ਕਿ ਜਿਹੜਾ ਕਸੂਰਵਾਰ ਉਹ ਆਡੈਂਟੀਫਾਈ ਨਹੀਂ ਹੁੰਦਾ ਜਦ ਵੀ ਕੋਈ ਗੱਲ ਹੋ ਜਾਂਦੀ ਹੈ ਕਹਿ ਦਿੰਦੇ ਆ ਕਿ ਆ ਫਲਾਣੇ ਹੈ ਗੈਂਗ ਦੇ ਗੁਰਗੇ ਗੁਰਗੇ ਆ ਆ ਫਲਾਣੇ ਦੇ ਆ ਜੇ ਇੱਕ ਐਡੇ ਸਟੇਟ ਤੋਂ ਇਹ ਐਨੇ ਨਹੀਂ ਦਾਬ ਕਾਬੂ ਹੁੰਦੇ ਤੇ ਸਟੇਟ ਕਿਵੇਂ ਚਲਾ ਲੈਣਗੇ ਇੱਕ ਤਾਂ ਹੋਵੇ ਨਾ ਕਿ ਚਲੋ ਜਿਹੜਾ ਕਲਪਰੇਟ ਉਹ ਹਲੇ ਆਡੈਂਟੀਫਾਈ ਨਹੀਂ ਹੋ ਰਿਹਾ ਐਕਸ਼ਨ ਕੀਤੇ ਲਿਆ ਜਾਵੇ ਆਡੈਂਟੀਫਾਈ ਨੇ ਫਿਰ ਉਹ ਤੋਂ ਬਾਅਦ ਫਿਰ ਇਹ ਗੱਲ ਚੱਲਦੀ ਆ ਆਪ ਲੁਧਿਆਣੇ ਦੀ ਵੀ ਖਬਰ ਹੈ ਜਿਹੜੀ ਇੱਥੇ ਕੱਲ ਵਟਸਐਪ ਕਾਲ ਤੇ ਆਈ ਹੈ ਕਿੰਨੀ ਰੈਨਸਮ ਮੰਗੀ ਹੈ ਮਤਲਬ ਤੁਸੀਂ ਹਾਲ ਐ ਇੱਥੇ ਰਹਿੰਦਾ ਤੁਸੀਂ ਕਮਾਓ ਲੋਕ ਖਾਣ ਬਿਨਾ ਕੁਝ ਕਰੇ ਖਾਣ ਫਿਰ ਕਮਾਊਗਾ ਕੌਣ ਫਿਰ ਇੱਥੇ ਰਹੂਗਾ ਕੌਣ ਮੈਨੂੰ ਤਾਂ ਇੰਨਾ ਦੀ ਇਹ ਸਾਰੀ ਪਾਲਿਸੀ ਹੋਈ ਨਹੀਂ ਸਮਝ ਆ ਰਹੀ ਅੱਜ ਤੱਕ ਸ਼੍ਰੀਮਾਨ ਅਰਵਿੰਦ ਕੇਚਰੀਵਾਲ ਜੀ ਨੇ ਲਾਅ ਐਂਡ ਆਰਡਰ ਤੇ ਇੱਕ ਅੱਖਰ ਨਹੀਂ ਬੋਲਿਆ ਮੁੱਖ ਮੰਤਰੀ ਸਾਹਿਬ ਨੇ ਇੱਕ ਅੱਖਰ ਨਹੀਂ ਬੋਲਿਆ ਪੋਰਸ ਦੇ ਮੁਖੀ ਨੇ ਇੱਕ ਅੱਖਰ ਨਹੀਂ ਬੋਲਿਆ ਸਭ ਅੱਛਾ ਕਹੀ ਜਾਂਦੇ ਜੇ ਐਨਾ ਕੁਝ ਹੋਣ ਤੋਂ ਬਾਅਦ ਵੀ ਸਭ ਅੱਛਾ ਹੈ ਪੇਰਦਾ ਗੁਰਦਾਸ ਮਾਨ ਦਾ ਗਾਣਾ ਹੀ ਆ ਕਿ ਕੀ ਬਣੂ ਦੁਨੀਆ ਦਾ ਸੱਚੇ ਪਾਤਸ਼ਾਹ ਵਾਹ ਗੁਰੂ ਜਾਣੇ ਇਤੂ ਬਿਨਾ ਹੋਰ ਕੋਈ ਚਾਰਾ ਨਹੀਂ ਹੈ ਅੱਜ ਤਾਂ ਬੇਅਦਬੀਆਂ ਨੂੰ ਲੈ ਕੇ ਜਿਹੜਾ ਉਹ ਬਿੱਲ ਵਿਚਾਰਿਆ ਜਾ ਰਿਹਾ ਕਮੇਟੀ ਵੀ ਸਪੈਸ਼ਲ ਬਣਾਈ ਗਈ ਹੈ ਸੋ ਸਲਾਹਾਂ ਲਈ ਜਾਗੀਆਂ ਲੋਕਾਂ ਤੋਂ WhatsApp ਤੇ ਸੁਨੇਹੇ ਮੰਗੇ ਜਾ ਰਹੇ ਹੈ ਇਸ ਤਰ੍ਹਾਂ ਦੇਖਦੇ ਕਿਉਂਕਿ ਦੋ ਵਾਰ ਪਹਿਲਾਂ ਵੀ ਬਿੱਲ ਦੇਖੋ ਇਲ ਕਨਸੀਵਡ ਬੇਬੀ ਹੈ ਇਹ ਕਾਨੂੰਨ ਇਹ ਬਣਾ ਸਕਦੇ ਕੀ ਇਹ ਸਟੇਟ ਕੋਈ ਕਾਨੂੰਨ ਬਣਾਵੇ ਜਿਹਦੇ ਨਾਲ ਪੈਰਲਲ ਉਸੇ ਪੁਆਇੰਟ ਤੇ ਗਵਰਨਮੈਂਟ ਸੈਂਟਰ ਲਾਅ ਹੋਵੇ ਕਾਨੂੰਨ ਇਹ ਕਹਿੰਦਾ ਕਿ ਸੈਂਟਰ ਲਾਅ ਵਿਲ ਪ੍ਰਵੇਲ ਨਾਟ ਦੀ ਸਟੇਟ ਲਾਅ ਵਿਲ ਪ੍ਰਵੇਲ ਸਟੇਟ ਲਾਅ ਸਿਰਫ ਉੱਥੇ ਪ੍ਰਵੇਲ ਕਰਦਾ ਜਿੱਥੇ ਸੈਂਟਰ ਦੇ ਸਟੇਟ ਦੀ ਕੋਈ ਕਨਫਲਿਕਟ ਨਾ ਹੋਵੇ ਚਾਹੀਦਾ ਤਾਂ ਇਹ ਸੀਗਾ ਕਿ ਬਾਦਲ ਸਾਹਿਬ ਵੇਲੇ ਵੀ ਬਾਅਦ ਚ ਕੈਪਟਨ ਅਮਰਿੰਦਰ ਸਿੰਘ ਵੇਲੇ ਵੀ ਐਗਜ਼ਿਸਟਿੰਗ ਇੰਡੀਅਨ ਪਿਨਲ ਕੋਡ ਵਿੱਚ ਉਸ ਵੇਲੇ ਸੀ ਜਿਹੜਾ ਹੁਣ ਬੀਐਨਐਸ ਬਣ ਗਿਆ ਉਹਦੇ ਵਿੱਚ ਐਮੈਂਡਮੈਂਟ ਮੰਗੀ ਸੀ ਜਿਹੜੀ ਐਮੈਂਡਮੈਂਟ ਕਰਨ ਦੀ ਲੋੜ ਸੀ ਦੂਸਰੀ ਗੱਲ ਮੈਂ ਬਤੌਰ ਅਕਾਲੀ ਬਤੌਰ ਸਿੱਖ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਮੀਡੀਆ ਰਾਹੀਂ ਇਹ ਕਮੇਟੀ ਨੂੰ ਵੀ ਕਿ ਜਿੰਨੇ ਮਰਜ਼ੀ ਤੁਸੀਂ ਕਾਨੂੰਨ ਬਣਾ ਲਓ ਗ੍ਰੰਥ ਹੋਰ ਚੀਜ਼ ਹੁੰਦੀ ਹੈ ਗੁਰੂ ਹੋਰ ਚੀਜ਼ ਹੁੰਦਾ ਹੈ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਦਾ ਦਰਜਾ ਮਿਲ ਚੁੱਕਾ ਐਂਡ ਸੁਪਰੀਮ ਕੋਰਟ ਦੀ ਜੱਜਮੈਂਟ ਆ ਫੁੱਲ ਕਿ ਗੁਰੂ ਗ੍ਰੰਥ ਸਾਹਿਬ ਇਦੇ ਲਿਵਿੰਗ ਗੁਰੂ ਉਹਨਾਂ ਤੇ ਦਾਵਾ ਹੋ ਵੀ ਸਕਦਾ ਉਹਨਾਂ ਦੇ ਕੀਤਾ ਵੀ ਜਾ ਸਕਦਾ ਜੂਰਿਸਟਿਕ ਪਰਸਨ ਨੇ ਉਹਨਾਂ ਨੂੰ ਦੂਸਰੇ ਗ੍ਰੰਥਾਂ ਦੇ ਪੈਰਲਲ ਰੱਖ ਕੇ ਤੁਸੀਂ ਕੋਈ ਕਾਨੂੰਨ ਨਹੀਂ ਬਣਾ ਸਕਦੇ ਗੁਰੂ ਗ੍ਰੰਥ ਸਾਹਿਬ ਇੱਕ ਵਾਹਦ ਇੱਕ ਗ੍ਰੰਥਾ ਜਿਹਨੂੰ ਗੁਰਿਆਈ ਦੀ ਸਾਮ ਦਿੱਤੀ ਸਾਹਿਬ ਸਰਗੁਰ ਬੋਬਨ ਸਿੰਘ ਪਾਚਾ ਨੇ ਸੋ ਇਹ ਸਾਰੀ ਪੋਲੀਟੀਕਲ ਐਕਸਰਸਾਈਜ਼ ਹੈ ਐਂਡ ਮੈਂ ਸਮਝਦਾ ਹੈ ਕਿ ਇਹਨਾਂ ਨੇ ਜਿਹੜੇ ਉਹ ਸਿਲੈਕਟ ਕਮੇਟੀ ਚ ਬਣਾਏ ਕਿੰਨੇ ਕੁ ਲਰਨੇਟ ਨੇ ਕਿੰਨੀ ਕੁ ਕਮਿਟਮਾਲੇ ਕਮਿਟਮੈਂਟ ਵਾਲੇ ਨੇ ਬੰਦੇ ਦਰਸ਼ਣ ਤਾਂ ਸਹੀ ਨਾ ਆਸਰਾਰ ਮਨਪ੍ਰੀਤ ਸਿੰਘ ਵਾਲੀ ਸਾਡੇ ਲੁਧਿਆਣੇ ਵਾਲੇ ਇਹ ਤਾਂ ਜਥੇਦਾਰ ਅਪਾਇੰਟ ਕਰਾਉਣ ਲਈ ਕਾਂਗਰਸ ਸਰਕਾਰ ਨੂੰ ਕਹੀ ਜਾਂਦੇ ਸੀ ਉਹ ਕਾਨੂੰਨ ਬਣਾਉਣੇ ਚ ਕੋਈ ਹਿੱਸਾ ਹਾਏ ਹੋਣਗੇ ਪਹਿਲਾਂ ਤਾਂ ਇਹ ਗਵਰਨਮੈਂਟ ਦੀ ਨੀਤੀ ਸਾਫ਼ ਹੋਵੇ ਨਾ ਜਿੰਨੀਆਂ ਬੇਦਬੀਆਂ ਇਹਨਾਂ ਵੇਲੇ ਹੋਈਆਂ ਨੇ ਰੋਪੜਾੜੀ ਸੁਲਤਾਨਪੁਰ 로ਦੀ ਵਾਲੀ ਥਾਂ ਥਾਂ ਤੇ ਬੇਦਬੀਆਂ ਹੋਈਆਂ ਨੇ ਇੱਕ ਬੇਦਬੀ ਦੇ ਵਿੱਚ ਵੀ ਇਹਨਾਂ ਨੇ ਕੋਈ ਗੱਲ ਨਤੀਜੇ ਨਹੀਂ ਲਾਈ ਰੋਪੜਾੜੀ ਚ ਬੰਦਾ ਡਿਊਟੀ ਤੋਂ ਆ ਕੇ ਘਰ ਕੱਪੜੇ ਬਦਲ ਕੇ ਸਣੇ ਜੁੱਤੀਆਂ ਜਾ ਕੇ ਗੁਰਦੁਆਰੇ ਸਾਹਿਬ ਬੇਦਬੀ ਕਰਕੇ ਜਾਂਦਾ ਉਹ ਫੜਿਆ ਜਾਂਦਾ ਮਾਨਸਾ ਜੇਲ੍ਹ ਭੇਜਿਆ ਜਾਂਦਾ ਮਾਰਿਆ ਜਾਂਦਾ ਅੱਜ ਤੱਕ ਦੱਸਿਆ ਹੀ ਨਹੀਂ ਉਹ ਕੌਣ ਸੀ ਉਹਦੇ ਮਗਰ ਸ਼ਕਤੀ ਕੌਣ ਸੀ ਸੁਲਤਾਨਪੁਰ ਲੋਧੀ ਜਾਂ ਖੰਡਪਾਟ ਸਾਹਿਬ ਖੰਡਰ ਹੋਇਆ ਗੋਲੀਆਂ ਚੱਲੀਆਂ ਉੱਥੇ ਪਰਚਾ ਕੋਈ ਨਹੀਂ ਸੋ ਇਹ ਸਰਕਾਰ ਜਿੱਥੇ ਨੀਅਤ ਨਾ ਠੀਕ ਹੋਵੇ ਉਥੇ ਨੀਤੀ ਕਦੇ ਵੀ ਨਹੀਂ ਠੀਕ ਹੋਈ ਸਰ ਇੱਕ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਮੰਤਰੀ ਤਿਆਲੀ ਉੱਪਰ ਐਲੀਗੇਸ਼ਨਸ ਲਗਾਏ ਗਏ ਨੇ ਫੋਰ ਇਰੈਗੂਲਰਿਟੀਜ਼ ਐਂਡ ਫੋਰ ਨਾਟ ਸਟੈਂਡਿੰਗ ਅਗੇਂਸਟ ਦ ਲੈਂਡ ਹੋਲਡਿੰਗ ਪਾਲਿਸੀ ਉਧਰੋਂ ਅਯਾਲੀ ਵੱਲੋਂ ਇਹ ਕਿਹਾ ਗਿਆ ਹੈ ਕਿ ਮੈਂ ਰੈਗੂਲਰਲੀ ਅਪੋਜ਼ ਕਰ ਰਿਹਾ ਤੇ ਮੇਰਾ 150 ਏਕੜ ਵੀ ਇਸ ਪਾਲਿਸੀ ਦੇ ਅੰਡਰ ਆ ਰਿਹਾ ਹੈਗਾ ਦੇਖੋ ਸਰਦਾਰ ਮਨਪ੍ਰੀਤ ਸਿੰਘ ਅਯਾਲੀ ਨੂ ਇਹ ਗੱਲ ਨਹੀਂ ਸੀ ਕਹਿਣੀ ਚਾਹੀਦੀ ਕਿਉਂਕਿ ਸਰਦਾਰ ਮਾਨਪ੍ਰੀਤ ਸਿੰਘ ਯਾੜੀ ਆਲਰੇਡੀ ਇਸ ਸਰਕਾਰ ਤੋਂ ਬੜੀ ਵੱਡੀ ਫੇਵਰ ਲੈ ਚੁੱਕਾ ਜਿਹੜੀ ਅਵੰਤਾ ਕਲੋਨੀ ਬਣਾਈ ਹੈ ਗਏ ਹੋ ਤੁਸੀਂ ਉੱਥੇ ਨਹਿਰ ਦੇ ਨਾਲ ਸਰਕਾਰ ਨੇ ਸਪੈਸ਼ਲ ਪਰਮਿਸ਼ਨ ਦੇ ਕੇ ਗਵਰਨਮੈਂਟ ਪ੍ਰਾਪਰਟੀ ਤੇ ਉਹਨੂੰ ਆਪਣੀ ਰੋਡ ਬਣਾਉਣ ਦੀ ਇਜਾਜ਼ਤ ਦਿੱਤੀ ਹੈ ਦੂਸਰੀ ਗੱਲ ਸਰਦਾਰ ਮਾਨਪ੍ਰੀਤ ਸਿੰਘ ਯਾੜੀ ਨੂੰ ਇਹ ਵੀ ਪਬਲਿਕ ਸਿਕਨਵੇ ਕਰਨਾ ਪਊਗਾ ਡਿਕਲੇਅਰ ਕਰਨਾ ਪਊਗਾ ਕੀ ਮਾਨਯੋਗ ਮੁੱਖ ਮੰਤਰੀ ਫਲੋਰ ਆਫ ਹਾਊਸ ਤੇ ਕਹਿੰਦੇ ਆ ਕਿ ਮੈਨੂੰ ਮਨਪਨੀ ਸਿੰਘ ਵਾਲੀ ਦਾ ਸਭ ਕੁਝ ਪਤਾ ਹੈ ਜਿੰਨੇ ਪੈਸੇ ਲੈਂਦਾ ਉਹਨੇ ਦੀ ਰਜਿਸਟਰੀ ਕਰਾਉਂਦਾ ਵੱਤ ਨਹੀਂ ਲੈਂਦਾ ਘੱਟ ਨਹੀਂ ਲੈਂਦਾ ਤੇ ਲੁਧਿਆਣਾ ਵੈਸਟ ਦੀ ਇਲੈਕਸ਼ਨ ਉਹ ਕਹਿੰਦਾ ਮੇਰੇ ਕੋਲੇ ਤਾਂ ਚਿੱਠਾ ਜਦੋਂ ਮਰਜ਼ੀ ਖੋਲ ਦਵਾ ਐਂਡ ਜਿਹੜੀ ਸਭ ਤੋਂ ਵੱਡੀ ਗੱਲ ਸਾਡੇ ਤਾਂ ਉਹ ਮਿੱਤਰ ਨੇ ਸਾਗੁਰਪ੍ਰੀਤ ਸਿੰਘ ਗਿੱਲ ਡੀਆਈਸੀ ਜਿਹੜੇ ਰਿਟਾਇਰ ਹੋਏ ਨੇ ਇਹਦੇ ਕੁੜਮ ਨੇ ਇਹਨਾਂ ਦਾ ਬੇਟਾ ਉਹਨਾਂ ਦੀ ਬੇਟੀ ਨੂੰ ਵਿਆਹ ਆ ਕਿ ਸਰਦਾਰ ਗੁਰਪ੍ਰੀਤ ਸਿੰਘ ਗਿੱਲ ਇੱਕ ਨਾਨ ਪੋਲੀਟিক্যাল ਬੰਦਾ ਹੈ ਤਮੋਰ ਟਿੰਡ ਦੇ ਪਟਿਆਲੇ ਰੈਸ਼ ਉਹ ਲੁਧਿਆਣਾ ਵੈਸਟ ਦੀ ਇਲੈਕਸ਼ਨ ਵਿੱਚ ਲੁਧਿਆਣੇ ਆ ਕੇ ਆਮ ਆਦਮੀ ਪਾਰਟੀ ਕੋ ਜੋਇਨ ਕਰਦੇ ਨਹੀਂ ਦੱਸਣ ਕਿਉਂ ਉਹ ਮਨਪ੍ਰੀਤ ਸਿੰਘ ਦੇ ਨੋਮਿਨੀ ਸੀਗੇ ਉਹਨਾਂ ਨੂੰ ਅੱਗੇ ਕਰਕੇ ਉਹਨੇ ਆਪਣੀ ਹਾਜ਼ਰੀ ਲਵਾ ਲਈ ਹੋਰ ਕੁਝ ਨਹੀਂ ਕੀਤਾ ਸੋ ਇਸ ਕਰਕੇ ਈਆਲੀ ਸਾਹਿਬ ਨੂੰ ਤਾਂ ਇੱਕੋ ਹੀ ਬੇਨਤੀ ਹੈ ਕਿ ਈਆਲੀ ਸਾਹਿਬ ਨੋਟ ਬਹੁਤ ਬਣ ਗਿਆ ਹੁਣ ਸਾਹਮਣ ਦੀ ਲੋੜ ਹੈ ਇਹ ਕੰਮ ਹੁੰਦੇ ਆ ਫੱਕਰਾ ਦੇ ਜਿਹੜੀ ਪੋਲਿਟਿਕਸ ਹੈ ਇਹ ਪੈਸੇ ਵਾਲਿਆਂ ਦੀ ਗੇਮ ਨਹੀਂ ਕਿ ਤੁਹਾਡੇ ਬੜੇ ਸਰਕਾਰ ਕੋਲ ਹੁੰਦੇ ਆ ਸ਼ਿਕੰਜੇ ਖਿੱਚਣ ਵਾਲੇ ਸਾਹ ਸਾਹ ਤੇ ਤੁਹਾਨੂੰ ਹਰ ਬੰਦਾ ਜਾਣਦਾ ਕਿਹੜਾ ਰਜਿਸਟਰੀ ਪੂਰੇ ਮੁੰਤੇ ਘੋਣਾ ਹੁੰਦਾ ਸੋ ਇਸ ਕਰਕੇ ਉਹਨਾਂ ਬਾਰੇ ਤਾਂ ਮੈਂ ਕੋਈ ਕਹਿਣਾ ਨਹੀਂ ਚਾਹੁੰਦਾ ਬਾਕੀ ਗੱਲ ਹੈ ਤੇ ਅੱਜ ਦੀ ਜਿਹੜੀ ਸਥਿਤੀ ਆ ਪੰਜਾਬ ਦੀ ਨਾ ਕੋਈ ਕਾਨੂੰਨ ਆ ਨਾ ਕੋਈ ਸਰਕਾਰ ਆ ਤੇ ਨਾ ਇੱਥੇ ਕਾਨੂੰਨ ਦਾ ਰਾਜ ਇਸਰ ਹੁਣ ਜਿਹੜਾ ਤੁਸੀਂ ਜਿਹੜੀ ਟਾਪਿਕ ਤੇ ਸ਼ੁਰੂ ਕੀਤਾ ਸੀਗਾ ਕੰਪਰੈਂਡ ਮਜੀਠੀਆ ਦੇ ਉੱਪਰ ਜਿਹੜੀ ਅਨਦਰ ਐਫ ਆਈ ਆਰ ਹੋਈ ਹੈ ਉਹਨੂੰ ਹੁਣ ਫਰਦਰ ਤੁਸੀਂ ਕਿਵੇਂ ਸ਼ੁਰੂ ਹੁਣ ਕਿੱਦਾਂ ਕਿਵੇਂ ਟੇਕ ਅਪ ਦੇਖੋ ਅੱਜ ਦੇ ਯੁੱਗ ਵਿੱਚ ਡੈਮੋਕਰੈਟਿਕ ਸੈਟਅਪ 'ਚ ਲੜਾਈ ਦੇ ਦੋ ਢੰਗ ਹੁੰਦੇ ਆ ਪੋਲੀਟੀਕਲ ਪ੍ਰੋਟੈਸਟ ਤੇ ਕਾਨੂੰਨ ਦੀ ਲੜਾਈ ਦੋਨੋਂ ਲੜਾਂਗੇ ਮੈਸੇਜ ਸਿਰਫ ਇੱਕੋ ਦੇਣਾ ਚਾਹੁੰਨੇ ਆ ਕਿ ਉਹ ਸ਼ਾਇਦ ਇਹ ਸਮੇਂ ਦੇ ਆ ਕਿ ਸਰਦਾਰ ਵਿਕਰਮ ਸਿੰਘ ਮਜੀਠੀਆ ਇਹ ਲੜਾਈ ਇਕੱਲਾ ਲੜ ਰਿਹਾ ਸ਼੍ਰੋਮਣੀ ਅਕਾਲੀ ਦਲ ਸਾਰਾ ਚਟਾਨ ਨਾਲ ਖੜਾ ਪੰਜਾਬ ਦਾ ਯੂਥ ਨਾਲ ਖੜਾ ਪੰਜਾਬ ਦਾ ਅਕਾਲੀ ਦਲ ਨਾਲ ਖੜਾ ਹੈ ਸਰਦਾਰ ਵਿਕਰਮ ਸਿੰਘ ਮਜੀਠੀਆ ਇੱਕ ਸੋਚ ਨੂੰ ਰਿਪਰੈਜ਼ੈਂਟ ਕਰਦੇ ਆ ਇੱਕ ਕੰਡਿਸ਼ਨਲ ਸੋ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਵੱਖ-ਵੱਖ ਮਸਲਿਆਂ ਨੂੰ ਲੈ ਕੇ ਪੰਜਾਬ ਸਰਕਾਰ ਤੇ ਸਵਾਲ ਚੁੱਕੇ ਗਏ ਖਾਸ ਤੌਰ ਤੇ